ਰਾਜੂ ਜੀ।
ਇਹ ਪ੍ਰਧਾਨ ਜੀ?
ਹਾਂਜੀ, ਗੁਜਰਾਤੀ ਪ੍ਰਧਾਨ।
ਸੋ ਗੁਜਰਾਤ ਪ੍ਰਧਾਨ ਹੋ ਤੁਸੀਂ ਤੇ ਅੱਜ ਫਿਰ ਕਿੱਦਾਂ ਦਾ ਲੱਗਦਾ ਪਿਆ ਕਿ ਬਟਾਲਾ ਪੁਲਿਸ ਦਾ ਤਾਂ ਰਵੱਈਆ ਕਿੱਦਾਂ ਦਾ ਲੱਗਦਾ?
ਦੇਖੋ ਜੀ, ਅੱਜ ਸਾਨੂੰ ਬਟਾਲਾ ਪੁਲਿਸ ਦਾ ਰਵੱਈਆ ਬਹੁਤ ਚੰਗਾ, ਬਹੁਤ ਵਧੀਆ ਲੱਗਾ ਕਿ ਉਹਨਾਂ ਨੇ ਅੱਜ ਸਾਨੂੰ ਇੱਥੇ 60 ਸਾਲ, 60 ਸਾਲ ਦੀ ਮੇਰੀ ਉਮਰ ਹੈਗੀ ਹੈ, 60 ਸਾਲ ਹੋ ਗਏ ਹੈ, ਅੱਜ ਤੱਕ ਕਿਸੇ ਨੇ ਇੰਨਾ ਕੰਮ ਮਜ਼ਬੂਤ ਕਿਸੇ ਨੇ ਨਹੀਂ ਕੀਤਾ। ਤੇ ਅੱਜ ਅਸੀਂ ਧੰਨਵਾਦ ਕਰਨੇ ਐਸਐਸਪੀ ਦਾ, ਧੰਨਵਾਦ ਕਰਨੇ ਐਮਐਲਏ ਦਾ ਤੇ ਧੰਨਵਾਦ ਕਰਨੇ ਅਸੀਂ ਨਿਰਮਲ ਸਿੰਘ ਜੀ ਦਾ, ਪੁਲਿਸ ਟ੍ਰੈਫਿਕ ਦਾ।
ਸੋ ਇਹ ਜਿਹੜੀ ਜਗ੍ਹਾ ਮਿਲੀ ਹੈ ਤੁਹਾਨੂੰ, ਸੰਤੁਸ਼ਟ ਜੇ, ਜਗ੍ਹਾ ਵਧੀਆ ਲੱਗੀ ਤੁਹਾਨੂੰ?
ਦੇਖੋ ਜੀ, ਹੁਣ ਅੱਡਾ ਹੀ ਜਮਾਵਾਂਗੇ, ਮਹੀਨਾ ਮਹੀਨਾ 10 ਦਿਨ ਤੇ 15-20 ਦਿਨ ਤੱਕ ਘਰ ਦਾ ਹੀ ਖਾਣਾ ਪੈਣਾ ਜੀ, ਪਰ ਅਸੀਂ ਫਿਰ ਵੀ ਕਹਿੰਦੇ ਅੱਗੋਂ ਸਹੀ ਹੋ ਜਾਏਗਾ। ਸਾਨੂੰ ਸੰਤੁਸ਼ਟੀ ਹੈਗੀ ਜੀ, ਸੰਤੁਸ਼ਟ, ਬਿਲਕੁਲ ਸੰਤੁਸ਼ਟ ਹੈਗੀ ਹੈ।
ਉੱਥੇ ਪ੍ਰੋਬਲਮ ਆਉਂਦੀ ਆ, ਅਸੀਂ ਕੋਈ ਗੱਡੀ
ਪ੍ਰੋਬਲਮ 'ਚ ਗੱਡੀ ਲਾ ਜਾਂਦਾ ਸੀ, ਕੋਈ ਉਧਰੋਂ ਆਇਆ ਧੱਕਾ ਮਾਰ ਦਿੰਦਾ ਸੀ। ਅੱਜ ਕੋਈ ਆਇਆ, ਚਲੋ ਅੱਜ ਦੁਕਾਨ ਨਹੀਂ ਲਾਣੀ ਜੀ, ਕੋਈ ਆ ਗਿਆ ਸਰ ਆਂਡੇ ਨੇ ਦੁਕਾਨ ਨਹੀਂ ਲਾਣੀ ਜੀ। ਇਸੇ ਕਰਕੇ ਮਹੀਨੇ 'ਚ 10 ਦਿਨ ਤਾਂ ਬੰਦ ਰਹਿੰਦਾ ਸੀ।
ਹੁਣ ਫਿਰ ਕਿੱਦਾਂ?
ਹੁਣ ਬਸ ਜੀ, ਹੁਣ ਅੱਜ ਆਏ ਆ, ਦੇਖੋ ਹੁਣ ਅੱਜ ਮਿਲਿਆ, ਹੁਣ ਸਾਡੇ ਹੱਕ 'ਚ ਗੱਲ ਹੋਈ ਹੈ। ਮਹੀਨਾ 15-20 ਦਿਨ 'ਚ ਅਖੀਰ ਅੱਡਾ ਜੰਮ ਹੀ ਜਾਏਗਾ। ਇੰਨੀ ਤੰਗੀ ਅਸੀਂ ਬਰਦਾਸ਼ਤ ਕਰ ਲਾਂਗੇ।
ਅਸੀਂ ਬੈਠੇ, पांचवी पीढ़ी हमारी खत्म हो गई इधर इधर ही। तो हमारे ਤੁਸੀਂ ਬੈਠਾ ਲੈ, ਇਹ ਚੰਗਾ ਕਿੱਥੇ? ਰੋਟੀ ਕਮਾਉਂਦੇ, ਪੁਰਾਣੇ ਕੱਪੜੇ ਵੇਚ ਕੇ ਗੁਜ਼ਾਰਾ ਕਰਦੇ ਹੈਗੇ। तो ਗੁਜ਼ਾਰਾ तो जहाँ बैठेंगे ਉੱਥੇ ਗੁਜ਼ਾਰਾ ਹੋਣਾ ਹੀ ਹੋਣਾ।
वहाँ पे प्रॉब्लम आती थी, अब ठीक है?
मैं उधर प्रॉब्लम थी, ਹੁਣ ਆਈ ये
ਬੜਾ ਟਾਈਮ ਲੱਗਾ
5-6 दिन से प्रॉब्लम आ गई उधर से, तो ਦੁਕਾਨਾਂ ਨਹੀਂ ਲਾਣੇ ਦਿੰਦੇ ਥੇ। ਹੁਣ ਇਹ ਭਾਜੀ, ਪੁਲਿਸ ਭਾਜੀ ਆਏ, ਕਹਿੰਦੇ ਲਾ ਲਓ ਇੱਥੇ ਦੁਕਾਨਾਂ, ਤੈਨੂੰ ਕੋਈ ਨਹੀਂ ਹਟਾਏਗਾ। ਤਾਂ ਚੰਗਾ ਹੈਗਾ, ਸਾਨੂੰ ਇਤਨਾ ਮਿਲ ਜਾ।
ਮੈਂ ਜ਼ਿਲ੍ਹਾ ਬਟਾਲਾ ਵਿੱਚ ਟ੍ਰੈਫਿਕ ਇੰਚਾਰਜ ਵਜੋਂ ਤਾਇਨਾਤ ਹਾਂ ਤੇ ਟ੍ਰੈਫਿਕ ਨੂੰ ਨਿਰਵਿਘਨ ਜਾਰੀ ਰੱਖਣਾ ਮੇਰੀ ਜਿਹੜੀ ਆ ਉਹ ਜ਼ਿੰਮੇਵਾਰੀ ਹੈ। ਇਹ ਕਾਫੀ ਗੁਜਰਾਤੀ ਪ੍ਰਵਾਸੀ ਇਹਨਾਂ ਨੂੰ ਕਹਿੰਦੇ, ਗਰੀਬ ਪਰਿਵਾਰ ਸੀ, ਜਿਹੜੇ ਹੇਠਾਂ ਜ਼ਮੀਨ ਤੇ ਫੜੀਆਂ ਲਗਾ ਕੇ ਤੇ ਪੁਰਾਣੇ ਕੱਪੜੇ ਵੇਚਣ ਦਾ ਕਾਫੀ ਚਿਰਾਂ ਤੋਂ ਕੰਮ ਕਰਦੇ ਸੀ। ਹੁਣ ਜਿਹੜਾ ਉੱਥੇ ਸਿਕਿਉਰਿਟੀ ਪਰਪਸ ਨੂੰ ਦੇਖਦੇ ਆ ਤੇ ਇੱਕ ਕਾਫੀ ਭੀੜ ਭੜੱਕੇ ਨੂੰ ਦੇਖਦੇ ਆ, ਇਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਕਿ ਇਹ ਜਿਹੜੀਆਂ ਹੁਣ ਇੱਥੇ ਨਾ ਲਾਈਆਂ ਜਾਣ, ਕਿਉਂ ਜੋ ਇੱਥੇ ਕਾਫੀ ਰਸ਼ ਰਹਿੰਦਾ ਹੈ। ਤੇ ਇਹਨਾਂ ਨੇ ਸਾਨੂੰ ਕਿਹਾ ਵੀ ਸਾਨੂੰ ਇਦਾਂ ਕਰੋ, ਕਿਤੇ ਹੋਰ ਜਗ੍ਹਾ ਜਗ੍ਹਾ ਦੇ ਦਿਓ। ਤੇ ਮੈਂ ਆਪਣੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ, ਸ਼੍ਰੀ ਰਜੇਸ਼ ਕੱਕੜ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹਨਾਂ ਸਾਰੀ ਜਗ੍ਹਾ ਫਿਰ ਕੇ ਦੇਖੀ ਐਕਸਚੇਂਜ ਦੇ ਬਾਹਰ ਮੈਨੂੰ ਕਾਫੀ ਖੁੱਲ੍ਹੀ ਜਗ੍ਹਾ ਦਿਖੀ। ਮੈਂ ਫਿਰ ਇਹਨਾਂ ਪਰਿਵਾਰਾਂ ਨੂੰ ਬੁਲਾ ਕੇ ਤੇ ਇਹਨਾਂ ਨੂੰ ਇਹ ਜਗ੍ਹਾ ਦਿਖਾਈ ਵੀ ਆਹ ਦੇਖੋ, ਜੇ ਤੁਹਾਡਾ ਇੱਥੇ ਕੰਮ ਚੱਲਦਾ ਹੈ ਤੇ ਤੁਸੀਂ ਜਿਹੜਾ ਇੱਥੇ ਆਪਣੀਆਂ ਫੜੀਆਂ ਲਾ ਸਕਦੇ ਆ। ਇਹ ਸਾਰੇ ਬਹੁਤ ਖੁਸ਼ ਹੋਏ ਔਰ ਹੁਣ ਇਹਨਾਂ ਨੂੰ ਇੱਥੇ ਜਿਹੜੀਆਂ ਇਹ ਫੜੀਆਂ ਲਗਾ ਕੇ ਤੇ ਆਪਣਾ ਜਿਹੜਾ ਰੁਜ਼ਗਾਰ ਕਰਨਗੇ, ਆਪਣੇ ਬੱਚਿਆਂ ਦਾ ਠੀਕ ਤਰ੍ਹਾਂ ਪਾਲਣ ਪੋਸ਼ਣ ਕਰਨਗੇ।
ਸੋ ਨਿਰਮਲ ਜੀ, ਪਿਛਲੇ 70 ਸਾਲਾਂ ਤੋਂ ਕਹਿੰਦੇ ਕੋਈ ਪੰਜ ਪੀੜ੍ਹੀਆਂ, ਕੋਈ ਸੱਤ ਪੀੜ੍ਹੀਆਂ, ਕੋਈ ਚਾਰ ਪੀੜ੍ਹੀਆਂ ਜਿਹੜੇ ਕੰਮ ਕਰਦੇ ਪਏ ਨੇ ਪਰਿਵਾਰ ਪਾਲਦੇ। ਅੱਜ ਕਿਤੇ ਨਾ ਕਿਤੇ ਉਹਨਾਂ ਨੇ ਪੁਲਿਸ ਦਾ ਵੀ ਧੰਨਵਾਦ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਨੂੰ ਦੇਖੋ ਜੀ, ਉੱਥੋਂ ਰੋਜ਼ ਦੇ ਰੋਜ਼ ਅਸੀਂ ਕਦੀ ਇਹ ਪਿੱਛੇ ਕਰ ਲਓ ਜੀ, ਕਦੀ ਇਹ ਸਾਈਡ ਤੇ ਲੈ ਜਾਓ ਜੀ, ਕਦੀ ਇੱਥੇ ਉੱਠ ਜਾਓ ਜੀ, ਇੱਥੇ ਟ੍ਰੈਫਿਕ ਜਾਮ ਹੁੰਦਾ ਹੈ। ਇਹ ਵੀ ਦੁਖੀ ਸੀਗੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਿ ਦੁਖੀ ਨਹੀਂ ਸੀ। ਹੁਣ ਇਹ ਸਾਰੇ ਜਿਹੜੇ ਆ, ਇਹਨਾਂ ਨੂੰ ਇੱਕ ਨਿਵੇਕਲੀ ਜਗ੍ਹਾ ਮਿਲ ਗਈ ਹੈ, ਹੁਣ ਇਹ ਸਾਰੇ ਖੁਸ਼ ਨੇ।